Marriage bureau Punjab channel ਦੇ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ, ਜਿੱਥੇ ਕਿ ਅਸੀਂ ਆਪਣੇ ਇਸ ਚੈਨਲ ਤੇ ਰਾਹੀਂ ਤੁਹਾਡੇ ਲਈ ਨਵੇਂ-ਨਵੇਂ ਲੜਕੇ ਅਤੇ ਲੜਕੀਆਂ ਦੇ ਰਿਸ਼ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚ ਹੋ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਜਾਂ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ var di lod ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਸਾਡੇ ਕੋਲੋਂ ਐਡ ਕਰਵਾ ਸਕਦੇ ਹੋ ਅਤੇ ਇੱਕ ਚੰਗਾ ਰਿਸ਼ਤਾ ਆਪਣੇ ਲੜਕੇ ਜਾਂ ਲੜਕੀ ਲਈ ਲੱਭ ਸਕਦੇ ਹੋ। ਜੇਕਰ ਤੁਸੀਂ ਐਡ ਸਾਡੇ ਕੋਲੋਂ ਆਪਣਾ ਨੰਬਰ ਪਵਾ ਕੇ ਡਾਇਰੈਕਟ ਲਗਵਾਉਣਾ ਚਾਹੁੰਦੇ ਹੋ, ਜਿਸ ਐਡ ਵਿੱਚ ਤੁਹਾਡਾ ਨੰਬਰ ਵੀ ਸਾਡੇ ਦੁਆਰਾ ਬੋਲਿਆ ਜਾਵੇ, ਤਾਂ ਤੁਸੀਂ ਆਪਣਾ ਨੰਬਰ ਵੀ ਐਡ ਦੇ ਵਿੱਚ ਪਵਾ ਸਕਦੇ ਹੋ ਜੀ। Marriage bureau franchise, ਜੇਕਰ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੋਵੇ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀਆਂ ਜਾਂ ਗਰੀਬ ਪਰਿਵਾਰ ਲੜਕੀਆਂ ਦੇ ਬਾਇਓਡਾਟੇ ਹੈਗੇ ਨੇ, ਤਾਂ ਤੁਸੀਂ ਸਾਡੇ ਨਾਲ ਮਿਲ ਕੇ, ਯਾਨੀ ਕਿ marriage bureau Punjab ਚੈਨਲ ਦੇ ਨਾਲ ਮਿਲ ਕੇ ਰਿਸ਼ਤੇ ਦਾ ਕੰਮ ਕਰ ਸਕਦੇ ਹੋ। ਤੁਸੀਂ ਸਾਨੂੰ ਤੁਹਾਡੇ ਕੋਲ ਜੋ ਵੀ ਬਾਇਓਡਾਟੇ ਹੋਣਗੇ, ਉਹ ਜੋ ਸਕਰੀਨ ਉੱਤੇ ਤੁਹਾਨੂੰ ਨੰਬਰ ਸ਼ੋ ਹੋ ਰਿਹਾ ਗਾ, ਉਸ ਉੱਤੇ ਕੰਟੈਕਟ ਕਰਕੇ ਜਾਂ ਫਿਰ ਸਾਨੂੰ WhatsApp ਕਰਕੇ ਵੀ ਭੇਜ ਸਕਦੇ ਹੋ।
ਜ਼ੂਮ ਕਰਕੇ ਨਾ ਸਾਰਾ ਕਲੀਅਰ ਕਰੋ, ਜਿਹੜੇ ਸਾਈਡਾਂ ਸ਼ੋਅ ਹੋਏ ਨੇ, ਜ਼ੂਮ ਕਰਨਾ ਆਉਂਦਾ
ਅਤੇ ਇਸ ਦੇ ਨਾਲ ਨਾਲ ਅਸੀਂ ਜੋ ਹੈ ਡਿਜੀਟਲ ਮਾਰਕੀਟਿੰਗ ਦੀ ਫਰੈਂਚਾਈਜ਼ੀ ਵੀ ਦਿੰਦੇ ਹਾਂ, ਉਹ ਵੀ ਤੁਸੀਂ ਜੇਕਰ ਕੰਮ ਕਰਨਾ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਅੱਜ ਦੇ ਰਿਸ਼ਤਿਆਂ ਬਾਰੇ, ਜੋ ਕਿ ਸਭ ਤੋਂ ਪਹਿਲਾ ਰਿਸ਼ਤਾ ਹੈ ਐਮ ਉਨਾਸੀ ਕੋਡ ਆ, ਲੜਕੀ ਦਾ ਰਿਸ਼ਤਾ, ਜੋ ਕਿ ਜੱਟ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ ਉਨੱਤੀ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਚਾਰ ਇੰਚ ਆ। ਪੜ੍ਹਾਈ ਵਿੱਚ ਲੜਕੀ ਦੀ ਜੀ ਐਨ ਐਮ ਨਰਸਿੰਗ ਕੀਤੀ ਹੋਈ ਆ। ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਦੋ ਭਾਈ ਭੈਣ ਹਨ। ਇਸ ਤੋਂ ਬਿਨਾਂ ਲੜਕੀ ਵਾਲੇ ਤਰਨਤਾਰਨ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਕੋਲੇ ਚਾਰ ਸਾਲ ਦਾ ਹਸਪਤਾਲ ਵਿੱਚ ਨੌਕਰੀ ਕਰਨ ਦਾ ਤਜਰਬਾ ਵੀ ਆ। ਲੜਕੀ ਦੇ ਪਿਤਾ ਜੀ ਖੇਤੀ ਕਰਦੇ ਹਨ। ਲੜਕੀ ਵਾਲਿਆਂ ਕੋਲੇ ਦਸ ਕਿੱਲੇ ਜ਼ਮੀਨ ਵੀ ਆ। ਲੜਕੀ ਨੂੰ ਆਪਣੇ ਲਈ ਪੜ੍ਹੇ ਲਿਖੇ ਲੜਕੇ ਲੋੜ ਆ, ਜੋ ਕਿ ਕਿਸੇ ਵੀ ਕੰਟਰੀ, ਕੈਨੇਡਾ, ਅਮੈਰੀਕਾ ਜਾਂ ਫਿਰ ਆਸਟ੍ਰੇਲੀਆ ਦੇ ਵਿੱਚ ਪੱਕਾ ਹੋਵੇ। ਲੜਕਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਗਾ ਅਤੇ ਸੋਹਣਾ ਸੁਨੱਖਾ ਹੋਣਾ ਚਾਹੀਦਾ ਗਾ। ਇਸ ਤੋਂ ਬਿਨਾਂ ਹੋਰ ਕੋਈ ਵੀ ਕਿਸੇ ਪ੍ਰਕਾਰ ਦੀ ਡਿਮਾਂਡ ਨਹੀਂ ਕੀਤੀ ਗਈ। ਅਗਲਾ ਰਿਸ਼ਤਾ ਜੋ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜੋ ਕਿ ਹੈ ਲੜਕੀ ਦਾ ਰਿਸ਼ਤਾ, ਜੋ ਕਿ ਬਾਲਮੀਕੀ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ ਚੌਵੀ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਦੋ ਇੰਚ ਆ। ਪੜ੍ਹਾਈ ਵਿੱਚ ਲੜਕੀ ਦੀ ਦਸਵੀਂ ਪਾਸ ਕੀਤੀ ਹੋਈ ਆ।
ਲੜਕੀ ਵਾਲੇ ਚੰਡੀਗੜ੍ਹ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਦੇ ਦੋ ਭਾਈ ਹਨ, ਜੋ ਕਿ ਦੋਨੇ ਵਿਆਹੇ ਹੋਏ ਹਨ। ਲੜਕੀ ਇਸ ਸਮੇਂ ਮੈਡੀਕਲ ਸਟੋਰ ਤੇ ਰਿਸੈਪਸ਼ਨਿਸਟ ਦਾ ਕੰਮ ਕਰਦੀ ਆ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਪੜ੍ਹੇ ਲਿਖੇ ਲੜਕੇ ਦੀ ਲੋੜ ਆ, ਜੋ ਕਿ ਕੋਈ ਚੰਗੀ ਨੌਕਰੀ ਕਰਦਾ ਹੋਵੇ ਜਾਂ ਫਿਰ ਲੜਕੇ ਦਾ ਕੋਈ ਵੀ ਆਪਣਾ ਬਿਜ਼ਨਸ ਸੈਟਲ ਹੋਵੇ, ਲੜਕਾ ਚੰਡੀਗੜ੍ਹ ਸ਼ਹਿਰ ਦੇ ਨੇੜੇ ਦਾ ਹੀ ਰਹਿਣ ਵਾਲਾ ਹੋਵੇ। ਜ਼ਰੂਰੀ ਗੱਲ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਊਗਾ, ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਬਾਇਓਡਾਟਾ ਸਾਨੂੰ ਭੇਜ ਸਕਦੇ ਹੋ ਅਤੇ ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਊਗੀ ਜਦੋਂ ਲੜਕੇ ਨੂੰ ਜਾਂ ਲੜਕੀ ਨੂੰ ਬਾਇਓਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਵੇਗਾ ਜਾਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਰਜ਼ਾਮੰਦੀ ਹੋਵੇਗੀ। ਤੁਸੀਂ ਸਾਨੂੰ ਬਾਇਓਡਾਟਾ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਕੰਟੈਕਟ ਕਰਕੇ ਜਾਂ ਡਾਇਰੈਕਟ ਸਾਨੂੰ WhatsApp ਕਰਕੇ ਭੇਜ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.